ਹੁਣ ਧਰਮੀ ਫੌਜੀ ਦੀ ਇੱਕ ਫੋਟੋ ਲਾਤੀ ਹੈ 18 ਸਾਲ ਦੇ ਦੀ ਬੀਬੀ 80 ਸਾਲ ਦੀ ਹੈ ਧਰਮੀ ਫੌਜੀ ਦੀ 18 ਸਾਲ ਦੀ ਫੋਟੋ ਲਾਤੀ ਸਾਨੂੰ ਕੀ ਪਤਾ ਵੀ ਇਹ ਕੌਣ ਹੈ ਮਜੀਠਾਈ ਤੋਂ 40 ਕਿਲੋਮੀਟਰ ਹੈ 10 ਬੰਦੇ ਪਿੰਡ ਦੇ ਜਾਇਓ ਨਾ ਤੁਹਾਨੂੰ ਪਤਾ ਲੱਗਦੇ ਬੀਬੀ ਉੱਥੋਂ ਦੀ ਰਹਿਣਾ ਵੀ ਹੈ ਨਾਲੇ ਧਰਮੀ ਫੌਜੀ ਬਾਰੇ ਪਤਾ ਲੱਗ ਜੇ ਯਾਰ ਵੋਟ ਪਾਉਣੀ ਹੈ ਨਾਲੇ ਆ ਕੇ ਪਿੰਡ ਨੂੰ ਦੱਸ ਦਿਓ ਵੀ ਅਸੀਂ ਪਿੰਡ ਜਾ ਕੇ ਪੁੱਛਿਆ ਹੈ ਵੀ ਕੌਣ ਹੈ ਤੁਸੀਂ ਪੁੱਛਦੇ ਨਹੀਂ ਕੱਸਦੇ ਨਹੀਂ ਠਾ ਠਾ ਮੋਰਾ ਲਾ ਦਿੰਦੇ ਹੋ ਲੈ ਵੀ ਦੱਬ ਦਿਓ ਕੰਮ ਜੇ ਤੁਹਾਨੂੰ ਕਿਸੇ ਨੇ ਕਿਹਾ ਧਰਮੀ ਫੌਜੀ ਆ ਧਰਮੀ ਫੌਜੀ ਮੰਨ ਲੈਨੇ ਹੋ ਤੁਹਾਨੂੰ ਕਿਸੇ ਨੇ ਕੁਝ ਹੋਰ ਕਿਹਾ ਹੋਰ ਮੰਨ ਲੈਨੇ ਨੂੰ ਤਾਂ ਹੀ ਮੈਂ ਕਹਿੰਦਾ ਦਿਮਾਗ ਦੀ ਲੋੜ ਹੈ ਦਿਮਾਗ ਦਾ ਇਸਤੇਮਾਲ ਕਰਨਾ ਨਾਲ ਕਾਂਗਰਸ ਬਾਦ ਮਾੜੀ ਐ ਸਿੱਖਾਂ ਦੀ ਮਾਰੂ ਪਾਰਟੀ ਐ ਗੰਦੀ ਐ ਕਾਂਗਰਸ ਕਿਵੇਂ ਗੰਦੀ ਐ ਬਾਈ ਜੀ ਦੱਸੋ ਕਾਂਗਰਸ ਨੇ ਗੁਰਦੁਆਰੇ ਦੇ ਪਾਠ ਕਰਨ ਵਾਲਾ ਸਾਈਕਲ ਤੇ ਚੱਲਣ ਵਾਲਾ ਜਿਹੜਾ ਰੋਲ ਲਾਉਣ ਜਾਂਦਾ ਸੀਗਾ ਗੁਰੂ ਦੇ ਘਰ ਦੀ ਉਹਨੂੰ ਮਿਸਤਰੀ ਜਾਤ ਦਾ ਉਹ ਦੇਸ਼ ਦਾ ਰਾਸ਼ਟਰਪਤੀ ਪਾਗ ਆਲਾ ਪਹਿਲਾ ਬਣਾਇਆ ਗਿਆਨੀ ਜੈ ਸਿੰਘ ਦੱਸੋ ਹੋਰ ਕਿਹੜੀ ਪਾਰਟੀ ਨੇ ਬਣਾਇਆ ਅੱਜ ਹਿੰਦੁਸਤਾਨ ਦੀ ਸਰਕਾਰ 'ਚ ਕੋਈ ਪੱਗ ਵਾਲਾ ਬੰਦਾ ਪੰਜਾਬ ਦਾ ਹੈ ਨਹੀਂ ਕਾਂਗਰਸ ਪਾਰਟੀ ਨੇ ਮਨਮੋਹਨ ਸਿੰਘ ਨੂੰ ਖੰਬੇ ਦੇ ਥੱਲੇ ਬਹਿ ਕੇ ਪੜ੍ਹਾਈ ਕਰਦਾ ਸੀ ਪੱਗ ਵਾਲਾ 10 ਸਾਲ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਫਿਰ ਮਨਮੋਹਨ ਸਿੰਘ ਨੇ 75 ਸਾਲਾਂ ਦੀ ਆਜ਼ਾਦੀ 'ਚ ਕਦੇ ਫੌਜਾਂ ਦਾ ਜਨਰਲ ਪੱਗ ਵਾਲਾ ਨਹੀਂ ਬਣਿਆ ਅਸੀਂ ਮੋਨੇ ਬੰਦੇ ਸੀ ਉਹਨੇ ਦੋ ਜਨਰਲ ਬਣਾਏ ਉਹਨਾਂ ਵਿੱਚ ਇੱਕ ਜਨਰਲ ਜਗੇ ਸਿੰਘ ਤੇ ਜਨਰਲ ਵਿਕਰਮ ਸਿੰਘ ਆ ਜਿਹੜੇ ਐਸ ਸੀ ਭਰਾ ਆ ਨੇ ਆਪਣੇ ਫੇਰ ਮੱਜਬੀ ਸਿੱਖ ਜਾਦੇ ਆ ਕਿ ਰਵਿਦਾਸੀ ਇਹ ਭਰਾ ਜਾਦੇ ਮੱਜਬੀ ਸਿੱਖ ਸੀਗਾ ਬੂਟਾ ਸਿੰਘ ਰੰਗ ਕਾਲਾ ਪੱਠੇ ਪਾਇਆ ਕਰਦਾ ਸੀ ਪਤਾ ਕੀ ਬਣਾਇਆ ਬੀਬੀ ਜੀ ਦੇਸ਼ ਦਾ ਗ੍ਰਹਿ ਮੰਤਰੀ ਜਿੱਥੇ ਅਮਿਤ ਸ਼ਾਹ ਬੈਠਾ ਹੈ ਕਾਂਗਰਸ ਨੇ ਬਣਾਇਆ ਦਸੌਰ ਕਿਹੜੀ ਪਾਰਟੀ ਨੇ ਬਣਾਇਆ ਸਿੱਖ ਹਰ ਪਾਰਟੀ ਹਰ ਜਾਤੀ ਨੂੰ ਸਨਮਾਨ ਦਿੰਦੀ ਹੈ ਪਾਰਟੀ ਫਿਰ ਪਾਰਟੀ ਇੱਕ ਦਾ ਪੱਗ ਦਾ ਸਨਮਾਨ ਕੀਤਾ ਦੂਜਾ ਦੇਸ਼ ਦੀ ਜਨਤਾ ਦਾ ਦੇਸ਼ ਦੀ ਜਨਤਾ ਦਾ ਫਾਇਦਾ ਵੀ ਕੀਤਾ ਕਾਂਗਰਸ ਨੇ ਪੁੱਛੋ ਕਿਵੇਂ ਮੈਂ ਝੂਠ ਬੋਲਦਾ ਹੋ ਸਕਦਾ ਮੜਾ ਜਾ ਪੜਤਾਲ ਕਰੂੰ ਕਾਂਗਰਸ ਚ ਸਾਡਾ 60 ਸਾਲ ਰਾਜ ਰਿਆ ਕਿੰਨੇ ਸਾਲ ਇਹ ਬੰਦਾ ਆਪਣੇ ਇਹ ਬੰਦਾ ਕੌਣ ਹੈ ਆਪਣੇ ਖਾਸ ਕੇ ਉਹ ਮੈਂ ਤਾਂ ਵੇਖਦਾ ਇਹ ਵੀਡੀਓ ਬਣਾਈ ਜਾਂਦਾ ਕਈ ਵਾਰੀ ਪੁਲਿਸ ਨੇ ਵੀ ਛੱਡਿਆ ਹੁੰਦਾ ਵੀ ਵੀਡੀਓ ਬਣਾ ਦੇ ਜਾਦਾ ਹਾਂ ਅ ਅੱਜਕੱਲ ਪੁਲਸਾਂ ਹੀ ਆਪਦੀ ਖਬਰ ਲੈਂਦੀ ਆ ਨਾ ਵੀ ਰਾਜਾ ਕੀ ਬੋਲ ਕੇ ਗਿਆ ਜਦੋਂ 10 ਭਗਵਾਨ ਤਮੈ ਨੂੰ ਰਾਤ ਨੂੰ ਦੱਸਾਂ ਹਾਂ ਆ ਬਣੀ ਬਣਾ ਮੈਂ ਤੈਨੂੰ ਇਹ ਤਾਂ ਨਹੀਂ ਕਿਹਾ ਵੀ ਹਟ ਜਾ ਦੱਬੀ ਜਾ ਕਾਂਗਰਸ ਆ ਮੁੰਡੇ ਆ ਨਾ ਜਿਹੜੇ ਨੌਜਵਾਨ ਇਹ ਕਹਿੰਦੇ ਯਾਰ ਕਾਂਗਰਸ ਨੇ ਕੀ ਕੀਤਾ 60 ਸਾਲਾਂ ਚ ਕਾਂਗਰਸ ਨੇ ਕੁਝ ਨਹੀਂ ਕੀਤਾ ਓਏ ਭਲਿਓ ਮਾਨਸੋ ਕੱਲ ਨੂੰ ਐਸ ਘਰ ਆਲਾ ਸਾਡਾ ਮੁੰਡਾ ਕਿੱਥੇ ਆ ਤੇਰਾ ਮੁੰਡਾ ਕਿੱਥੇ ਆ ਇੱਧਰ ਖੜਾ ਇਹ ਕੱਲ ਨੂੰ ਕਹੇ ਮੇਰੇ ਪਿਓ ਨੇ ਕੀ ਕੀਤਾ ਤੇ ਇਹ ਬਾਈ ਕਹੇ ਮੇਰੇ ਪਿਓ ਨੇ ਕੀ ਕੀਤਾ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਇਸ ਦੇਸ਼ ਚ ਸੂਈ ਨਹੀਂ ਬੰਦੀ ਸੀ ਹੁਣ ਇਸ ਦੇਸ਼ 'ਚ ਜਹਾਜ ਬੰਦਾ ਹੈ ਉਹ ਮੋਦੀ ਨੇ ਰਾਤੋਂ ਰਾਤ ਬੰਨ ਲਾਤਾ ਬਾਦਲ ਤਾਂ ਉੱਤੇ ਪਹੁੰਚੇ ਹੀ ਨਹੀਂ ਉੱਤੇ ਦਾ ਕਾਂਗਰਸ ਰਹੀ ਹੈ ਜਾਨ ਬੀਜੇਪੀ ਆਈ ਹੈ ਅੱਗੇ ਸੁਣ ਲੋ ਅਸੀਂ 60 ਸਾਲ ਰਹੇ ਮਹਿੰਗਾਈ ਨੂੰ ਐ ਫੜ ਕੇ ਰੱਖਿਆ ਸੀ ਬਦਲ ਨਹੀਂ ਦਿੱਤੀ ਮਹਿੰਗਾਈ ਜੇ 60 ਸਾਲ ਅਸੀਂ ਰਹੇ ਨਾ ਅਸੀਂ ਦੇਸ਼ ਵੀ ਜਨਤਾ ਦਾ ਫਾਇਦਾ ਕੀਤਾ ਹੈ ਅੱਜ ਤੋਂ 12 ਬਾਰੇ ਪਹਿਲਾਂ ਫਿਓਨੇ ਦਾ ਭਾਅ ਸੀਗਾ 22000 ਰੁਪਏ ਜਦੋਂ ਮਨਮੋਹਨ ਸਿੰਘ ਸਰਦਾਰ ਸੀ ਹੁਣ ਲਿਆਂਦਾ ਗੁਜਰਾਤ ਚੋਂ ਜਿਹੜਾ ਕਹਿੰਦਾ ਬਾਏ ਬਹਿਨੋ ਮਿੱਤਰੋ ਉਹ ਮਿੱਤਰੋ ਨੇ 128000 ਰੁਪਏ ਤੋਲਾ ਕਰਤਾ ਲੈ ਲਊਂਗੀ ਹੁਣ ਸੋਨਾ ਚਾਂਦੀ ਵੀ ਨਹੀਂ ਮਿਲਨੀ ਤੇ ਕੁੜੀ ਨੂੰ ਪਾਵਾਂਗੇ ਕੀ ਲੋਹਾ 2000 ਦੇ ਨੋਟ ਵੀ ਲੈ ਕੇ ਆਏ ਬੋਲੋ ਆ 500 ਦਾ ਨੋਟ ਬਦਲਦਾ 2000 ਦਾ ਨੋਟ ਆ ਗਿਆ 1000 ਦਾ ਬੰਦੇ ਲੈਣਾ 'ਚ ਖੜਾਈ ਰੱਖੇ ਤੁਹਾਨੂੰ ਕਹਿੰਦਾ ਅਮੀਰ ਗਰੀਬ ਹੋ ਜਾਊਗਾ ਗਰੀਬ ਅਮੀਰ ਹੋ ਜਾਊਗਾ ਹੋਇਆ ਕੋਈ ਫਰਕ ਅੱਛਾ ਤਕੜੇ ਬੰਦੇ ਨੂੰ ਤਾਂ ਪੈਸੇ ਦੇ ਹੀ ਗਏ ਗਰੀਬ ਵਿਚਾਰੇ ਯੱਕਦੇ ਰਹੇ ਲੈਣਾ 'ਚ ਕਈ ਮਰ ਗਏ ਇਹ ਗੱਲ ਸੱਚੀ ਹੈ ਕਿ ਝੂਠੀ ਹੈ ਮਨਮੋਹਨ ਸਿੰਘ ਦੇ ਰਾਜ 'ਚ 12 ਸਾਲ ਪਹਿਲਾਂ 400 ਰੁਪਏ ਦਾ ਡੀਏਪੀ ਦਾ ਗੱਟਾ ਮਿਲਦਾ ਸੀ ਹੁਣ ਮਿਲਦਾ ਹੀ ਨਹੀਂ 2000 ਦਾ ਮੇਰੀ ਗੱਲ ਸੱਚੀ ਹੈ ਯਾਰ ਬੋਲ ਦਿਓ ਯਾਰ ਸਰਦਾਰੋ ਜੇ ਗੱਲ ਸੱਚੀ ਹੈ ਬੜੇ ਯਾਰ ਤੁਸੀਂ ਤਾਂ ਮਾਝੇ ਵਾਲੇ ਖਰਾਬ ਹੋ ਜਾਂ ਹਾਂ ਤਾਂ ਪਰ ਉਹ ਵੀ ਜੇ ਗੱਲ ਸੱਚੀ ਹੈ ਫੇਰ ਤਾਂ ਸਿਰਾਂ ਲਾ ਦਿਓ ਤੇ ਝੂਠੀ ਇਹਦਾ ਨਾ ਲਾਓ ਮਨ ਮੋਹਨ ਸਿੰਘ ਦੇ ਰਾਜ ਚ 12 ਸਾਲ ਪਹਿਲਾਂ 350 ਦਾ ਸਿਲੰਡਰ ਮਿਲਦਾ ਸੀ ਹੁਣ 1250 ਦਾ ਦਿੰਦਾ ਇਹ ਸੱਚੀ ਹੈ ਗੱਲ ਸਾਡੇ ਰਾਜ ਚ 50 ਸਾਲਾਂ ਚ 5 ਰੁਪਏ ਵਧਦਾ ਸੀ ਕੇ ਸਿੱਧਾ 200 ਵਧਾ ਦਿੰਦਾ 45 ਰੁਪਏ ਡੀਜ਼ਲ ਹੁੰਦਾ ਸੀ ਅੱਜ 100 ਰੁਪਏ ਹੋ ਗਿਆ ਫਿਰ ਮੋਦੀ ਨੂੰ ਲੋਕ ਕੋਟਾ ਬੋਲੂ ਫਿਰਦੇ ਨਾ ਪਾਓ ਸਾਡਾ ਕੀ ਹੈ ਇਹ ਸਿਉਣਾ 2 ਲੱਖ ਨੂੰ ਹੋ ਜਾਣਾ ਹੈ 3 ਮਹੀਨਿਆਂ ਚ ਜਿਹੜੇ ਮਾੜਾ ਮੋਟਾ ਲੈਣਾ ਕੁੜੀ ਜੁੜੀ ਵਿਆਹਣੀ ਹੁਣੇ ਲੈ ਲਓ ਨਹੀਂ ਠੀਕ ਆ ਗੱਲ ਵੇਖ ਲਿਓ ਇਹ ਮੇਰੀ ਨਾਨੀ ਕਹਿੰਦੀ ਸੀ 200 ਰੁਪਏ ਤੋਲਾ ਲੈਂਦੀ ਹੁੰਦੇ ਸੀ ਫੌਜਾਂ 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 ਚ ਭਰਤੀ ਹੁੰਦੇ ਸੀ ਪਹਿਲਾ ਬੰਦੇ ਹੁਣ ਮੋਦੀ ਆਇਆ ਤੇ ਫੌਜ ਚ ਭਰਤੀ ਹੋਣੇ ਬੰਦ ਕਰਤੇ ਕਹਿੰਦਾ ਹੁਣ ਅਗਨੀਵੀਰ ਚੱਲੂਗਾ 4 ਸਾਲ ਬਾਅਦ ਮੁੰਡੇ ਨੂੰ ਘਰੇ ਭੇਜ ਦਿੰਦਾ ਐਵੇਂ ਏ ਕਿ ਉਹ ਦੂ ਐ ਤੁਹਾਡੇ ਬਾਰਡਰ ਦੇ ਮੁੰਡੇ ਫੌਜਾਂ ਚ ਭਰਤੀ ਹੁੰਦੇ ਸੀ ਹੁਣ ਉਹ ਵੀ ਕੰਮ ਮਕਾਤਾ ਆਏ ਨੇ ਮਾਂ ਦੇ ਸ਼ੇਰ ਹੁਣ ਸਰਕਾਰ ਕਿ ਨਹੀਂ ਲਿਆਂਦੀ ਤੇ ਮੋਦੀ ਤੂੰ ਹੀ ਲਿਆਂਦੀ ਜਿਹੜਾ ਕਾਲੀ ਦਾੜੀ ਕਾਲੀਆਂ ਮੁੱਛਾਂ ਕਰੀ ਫਿਰਦਾ ਇੱਕ ਵੀ ਨਹੀਂ ਚਿੱਟਾ ਵੇਖਦਾ ਤੇਰੇ ਔਰ ਕਿਨੇ ਲਾਂਗ ਲੀਤੇਰੇ ਵਰਗੇ ਸੀਗੇ ਬਟਨ ਨੱਪੀ ਗਏ ਟੱਕ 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 ਤੇ ਚਾਚਾ ਜੀ ਆਪਣਾ ਆਪਣਾ ਚਾਚਾ ਚਾਚਾ دیਵਾਨ ਲੱਗਦਾ ਤੇ ਭਤੀਜਾ ਬੁਕਾਵਾ ਆ ਬੰਦਾ ਚਾਚਾ ਮੋਛ ਨਹੀਂ ਆਏ ਨਾ ਹੈ ਚਾਚਾ ਮੋਛ ਇਨਸ਼ਾ ਅੱਲਾ ਮੋਛਾ ਮੋਛਾ ਨਾ ਆ ਫਿਰ ਹੋਣੀ ਹੈ ਕੱਲ ਤਾਂ ਫਿਰ ਕਾ ਫਿਰ ਸਾਡਾ ਵੀ ਚਾਚਾ ਹੀ ਹੈ ਚਾਚਾ ਚਾਚਾ ਪਰ ਠੀਕ ਹੈ ਚਾਚਾ ਆਇਆ ਗਿਆ ਕਿ ਮਰਨਾ ਤਾਂ ਹੈ ਹੀ ਸਰੇ ਤਾਂ ਨਹੀਂ ਉਹ ਵੀ ਕੋਈ ਤੋੜਾ ਜੂਗਾ ਫਿਰੇ ਕੀ ਬਾਈ ਕੀ ਕਰੀ ਫਿਰਦਾ ਯਾਰ ਸੋ ਕਹਿਣ ਦਾ ਮਤਲਬ ਹੈ ਪਰਿਵਾਰ ਚਲਾਉਣਾ ਨਹੀਂ ਤੇ ਪਤਾ ਨਹੀਂ ਮਹਿੰਗਾਈ ਨੂੰ ਕਿਵੇਂ ਰੋਕਣਾ ਧੀਰੇ ਘਰੇ ਨਿਆਣੇ ਰੋਂਦੇ ਆ ਨਾ ਉਹਨੂੰ ਪਤਾ ਹੈ ਵੀ ਮਹਿੰਗਾਈ ਨੂੰ ਕਿਵੇਂ ਬਈ ਘਰ ਚ ਲਾਉਣਾ ਅੱਛਾ ਮੋਦੀ ਨੇ ਕੀ ਕੀਤਾ 750 ਕਿਸਾਨ ਬਾਰਡਰ ਤੇ ਮਾਰਤਾ ਸਾਡਾ ਇਹ ਇਹ ਸਰਕਾਰੀ ਭੈਣ ਜੀ ਤੁਹਾਨੂੰ ਨਹੀਂ ਇਹਨਾਂ ਨੇ ਦੱਸਣਾ ਕਿਸੇ ਨੇ ਇਹ ਰੇਟ ਕਣਕ ਜਦੋਂ ਸਰਕਾਰੀ ਵਿਕਣ ਲੱਗੀ ਸੀ ਇਹ ਭਾਗ ਕਾਂਗਰਸ ਨੇ 1967 ਚ ਕਾਨੂੰਨ ਬਣਾਇਆ ਸੀ ਵੀ ਹੁਣ ਜ਼ਮੀਨਦਾਰਾਂ ਦੀ ਜਿਹੜੀ ਫਸਲ ਹੈ ਉਹ ਸਰਕਾਰ ਖਰੀਦਿਆ ਕਰੂਗਾ ਸਰਕਾਰੀ ਰੇਟ ਉ ਇਹ ਸਾਡੀ ਕਾਂਗਰਸ ਦੀ ਦੇਣ ਹੈ ਆਪਣੀ ਵੀ ਆਪਣੀ ਕਰ ਦੋ ਤੋਂ ਕਾਂਗਰਸ ਕਿਵੇਂ ਮਾੜੀ ਇੱਕ ਗੈਂਗਸਟਰ ਖੜਾ ਕਰੀ ਫਿਰਦਾ ਹੈ ਇੱਕ ਮੈਂ ਤੁਹਾਨੂੰ ਦੱਸਦਾ ਜਿਹੜੇ ਸਿੱਖੀ ਦੇ ਨਾਂ ਤੇ ਸਾਡਾ ਸਿੱਖ ਦਾ ਖੜਾ ਸਾਨੂੰ ਤਾਂ ਇਹਨੂੰ ਸਲੂਟ ਮਾਰਨ ਨੂੰ ਜੀ ਕਰਦਾ ਹੈ ਇਹਨੂੰ ਫੱਦੇ ਬੁਲਾਉਣ ਨੂੰ ਜੀ ਕਰਦਾ ਹੈ ਜਿਨੇ ਆਪਦੇ ਗੁਰੂ ਦੇ ਪਿੱਛੇ ਇੱਤਿਹਾਸ ਦਿੱਤਾ ਅਸੀਂ ਐਵੇਂ ਜਾਲੀ ਜਿਹੜਾ ਬਣਿਆ ਫਿਰਦਾ ਉਹਨੂੰ ਕਿਵੇਂ ਫੱਦੇ ਬੁਲਾ ਗ ਜੀ ਬਈ ਜਦੋਂ ਗੁਰੂ ਤੇ ਭੀੜ ਪਈ ਉਦੋਂ ਇਹ ਖੜਾ ਲੀਡਰਾਂ ਚੋਂ ਲੋਕ ਤਾਂ ਬਹੁਤ ਖੜੇ ਲੀਡਰਾਂ ਚੋ ਇਹ ਖੜਾ ਮੈਂ ਵੀ ਨਹੀਂ ਖੜਾ ਭਾਈ ਮੈਂ ਉੱਥੇ ਘਰਨੇ ਤੇ ਜਾਂਦਾ ਹੀ ਪਰ ਮੈਂ ਸੀਫਾਣੀ ਦਿੱਤਾ ਮੈਨੂੰ ਇਹ ਡਰ ਸੀ ਵੀ ਦੁਆਰੇ ਕਿ ਨਹੀਂ ਜਿੱਤਾਂਗੇ ਨਹੀਂ ਠੀਕ ਆ ਗੱਲ ਖੜੀ ਕਰਨੀ ਚਾਹੀਦੀ ਐ ਤੇ ਅੰਮ੍ਰਿਤਪਾਲ ਤਾਂ ਉੱਥੇ ਪਹੁੰਚਿਆ ਹੀ ਨਹੀਂ ਨਾ ਬੜੀ ਨਾ ਬੈਣੀ ਨਹੀਂ ਪਹੁੰਚੇ ਅੰਮ੍ਰਿਤਪਾਲ ਦੇ ਪਿਤਾ ਜੀ ਸਾਡਾ ਵੀ ਪਿਓ ਵਰਗਾ ਪਿਓ ਐ ਪਰ ਉਹ ਬਗਰਾੜੀ ਦੇ ਮੋਰਚੇ 'ਚ ਨਹੀਂ ਪਹੁੰਚਿਆ ਵਿਖਾ ਦੇ ਮੈਨੂੰ ਫੋਟੋ ਵੀ ਉੱਥੇ ਬੈਠਾ ਕਿੱਥੇ ਸੀ ਜਿੱਥੇ ਸਾਰੀ ਦੁਨੀਆ ਪਹੁੰਚੀ ਵਿਖਾ ਦੇ ਫੋਟੋ ਸੋ ਕਹਿਣ ਤਾਂ ਪਾਵੇ ਐ ਤੁਹਾਡੇ ਕੋਲੇ ਇਹ ਜਿਹੜੀ ਜਿਹੜਾ ਹਰਮੀਤ ਸਿੰਘ ਐ ਇਹ ਭਾਈ ਗੁਨੇਗਾਰ ਤਾਂ ਤੁਸੀਂ ਆਪ ਹੋ ਐਵੇਂ ਸਾਨੂੰ ਤਾਂ ਲਾਂਬੇ ਦਿੰਨੇ ਹੋ ਤਿੰਨ ਵਾਰੀ ਪਹਿਲਾਂ ਬਣ ਗਿਆ ਇਹ ਐਮ.ਐਲ.ਏ ਮੰਤਰੀ ਕਾਂਗਰਸੀ ਦੇ ਲਈ ਜੇ ਉਦੋਂ ਨਹੀਂ ਇਹਨੇ ਕੁਝ ਕੀਤਾ ਤੇ ਹੁਣ ਇਹ ਜਿਹੜਾ ਥੁੜਾ ਕੋਈ ਸਵਾਰ ਦੂ ਹੁਣ ਐਵੇਂ ਬੀਬੀਆਂ ਫਿਰ ਸਾਰੇ ਹੱਸਣਗੇ ਹੁਣ ਕੀ ਕਰ ਦੂਗਾ ਇਹ ਦੱਸੋ ਬਾਈ ਤਿੰਨ ਵਾਰੀ ਜਿਹੜਾ ਵੇਖ ਲਿਆ ਹੁਣ ਜੇ ਚੌਥੀ ਵਾਰੀ ਵੀ ਵੇਖਣਾ ਤੇ ਵੇਖ ਲੋ ਸਾਨੂੰ ਕੀ ਐ ਸਾਡਾ ਕੀ ਜਾਂਦਾ ਇਸ ਦਾ ਫੇਰ ਆ ਜਾਂਗੇ ਜਿਹੜਾ ਤਿੰਨ ਵਾਰੀ ਪਰਖਿਆ ਹੋਵੇ ਨਾ ਵਾਰ-ਵਾਰ ਨਹੀਂ ਪਰਖੀਦਾ ਵਾਰ-ਵਾਰ ਪਰਖਣ ਵਾਲਾ ਬੰਦਾ ਆਪ ਹੀ ਕਮਲਾ ਹੁੰਦਾ ਹੈ ਰੱਬ ਨੇ ਤੁਹਾਨੂੰ ਮੌਕਾ ਦਿੱਤਾ ਹੈ ਰਗੜੋ ਧਰਕੇ ਇਹਨੂੰ ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ ਇਹਨਾਂ ਨੇ ਪੰਜਾਬ ਦਾ ਬੇੜਾਗਿਰ ਕਰਤਾ ਸਰਦਾਰ ਮਾਨ ਆਇਆ ਸੀਗਾ 92 ਸੀਟਾਂ ਦੇ ਨਾਲ ਅੱਜ 4 ਸਾਲਾਂ ਬਾਅਦ ਤਰਨਤਪੜ ਬਣਿਆ ਭਗਵੰਤ ਮਾਨ ਰਗੜ ਕੇ ਰੱਖ ਦਿਓ ਪਤਾ ਲੱਗੇ ਕੀ ਪਰੰਤਾਰ ਦੇ ਯੋਧਿਆ ਨੇ ਤੈਨੂੰ ਸਭ ਸਿਖਾਇਆ ਜਿਹੜਾ ਲੁੱਟ ਕੇ ਲੈ ਗਏ ਸੀ ਪੰਜਾਬ ਨੂੰ 92 ਸੀਟਾਂ ਬਦਲਾ ਆਪਦੇ ਨਾਂ ਤੇ ਕਤਲੇ ਆਮ ਦਿਨ ਦਿਹਾੜੇ ਲੁੱਟਾ ਖੋਆ ਨਸ਼ਾ ਪੰਜਾਬ ਦੇ ਸਿਰ ਕਰਜ਼ਾ ਫਲੱਡ ਰੁਪਈਆ ਨਹੀਂ ਕਦੇ ਕਿਸੇ ਨੂੰ ਮਦਦ ਕੀਤੀ ਹੱਥ ਝਟਕਲੇ ਜਿੰਨੇ ਮਰਜੀ ਸੁਣ ਲੋ ਇਹ ਕਾਰੋਬਾਰੀ ਹੈ ਜਿਹੜਾ ਥੋੜਾ ਹਰਨੀਤ ਹੈ ਪਹਿਲਾਂ ਕਾਰੋਬਾਰ ਕਾਲੀਦਾਲ 'ਚ ਕਰਦਾ ਰਿਹਾ ਹੈ ਇਹਨੇ ਆਖਿਆ ਯਾਰ ਮੋਂ ਤਾਂ ਸੁਖਬੀਰ ਆਉਂਦਾ ਹੀ ਨਹੀਂ 10 ਸਾਲ ਹੋ ਗਏ ਇਹਨੇ ਆਖਿਆ ਭਗਵਾਨ ਤੇ ਮਾਲਨਾ ਚਲੋ ਜਿਹੜਾ ਜੰਗਾਲ ਲੱਗੀ ਹੈ ਲਾਲੂਗਾ ਸਾਲ 'ਚ ਇਹ ਇਸ ਕਰਕੇ ਹੈ ਕਾਲੀਦਾਲ ਹੁਣ ਆ ਗਿਆ ਦੱਸੋ ਹੋਰ ਕੀ ਗੱਲ ਹੈ ਇਹ ਸੌਦੇਵਾਜ ਹੈ ਇਹ ਤੁਹਾਨੂੰ ਵੇਚਦੇ ਐ ਆਓ ਹੁਣ ਮੈਂ ਕਾਲੀਦਾਲ ਚੱਲੇ ਆਂ ਆਓ ਹੁਣ ਮੈਂ ਝਾੜੂ 'ਚ ਚੱਲੇ ਆਂ ਸਾਕ ਬਾਕੇ ਸਾਡੀ ਆਉਣ ਲੱਗੀ ਹੈ ਸਾਡੀ ਜੀ ਵੀ ਆ ਸਕਦਾ ਹੈ ਪਰ ਮੈਂ ਵੜਨ ਨਹੀਂ ਦੇਣਾ ਇਹ ਸੋਦੇ ਵਾਲੂ ਕੋਈ ਤਰੱਕੀ ਨਹੀਂ ਮੈਂ ਵੇਖਿਆ ਪਹੀਆਂ ਕਿੰਨੀਆਂ ਕੱਚੀਆਂ ਪਹੀਆਂ ਜਾ ਕੇ ਆਓ ਸਾਡੇ ਮਾਲ ਵਿੱਚ ਗਿੱਦੜਵਾ ਇੱਥੇ ਬਈ ਤੂੰ ਤਿੰਨ ਵਾਰੀ ਦਾ ਐਮਐਲਏ ਰਿਆ ਮੈਂ ਵੀ ਤਿੰਨ ਵਾਰੀ ਐਮਐਲਏ ਰਿਆ ਕਿੰਨੇ ਮੁੰਡੇ ਲਵਾਏ ਹਰਬੀਤ ਨੇ ਥੋੜੇ ਪਿੰਡ ਦੇ ਭਾਈ ਤੁਹਾਡੇ ਟੇਕਿਆਂ ਦਾ ਕੋਈ ਲਵਾਇਆ ਹੋਵੇ ਭੈਣ ਮਾਤਾ ਜੀ ਭੈਣ ਜੀ ਤੁਹਾਡੇ ਕੁੜਮਾਂ ਦਾ ਕੋਈ ਲਵਾਇਆ ਹੋਵੇ ਉਹ ਭਾਈ ਤੁਹਾਨੂੰ ਰਿਸ਼ਤੇਦਾਰਾਂ ਨੂੰ ਪੁੱਛ ਲੋ ਆਸੇ ਪਾਸੇ ਜੇ ਕੋਈ ਇੱਕ ਅੱਧਾ ਇਹਨੇ ਲਾਇਆ ਤਾਂ ਬੋਟਾ ਫਾ ਦੇ ਉਹ ਜੇ ਲਾਇਆ ਹੀ ਨਹੀਂ ਕਿਸੇ 'ਚ ਝਾੜੂ ਨੇ ਲਾਇਆ ਤਾਂ ਤਾਂ ਪੁੱਛ ਲੋ ਲਵਾਇਆ ਜੀ ਦਿੱਲੀ ਦਾ 55 ਜੀ ਦਾ ਲਵਾ ਨੌਕਰੀ ਦੇ ਦਿੱਲੀ ਦਾ 55000 ਹਾਂ ਤੇ ਫਿਰ ਪਾਓ ਝਾੜੂ ਇੱਕ ਵਾਰੀ ਹੋਰ ਬਦਲੋ ਬਦਲਾਵ ਸਾਨੂੰ ਰਗੜਿਆ ਤਾਂ ਤੁਸੀਂ ਹਰੇਕ ਨੇ ਝਾੜੂ ਚ ਲਾਇਆ ਸਾਰੀਆਂ ਹੱਸਦੀਆਂ ਨਹੀਂ ਐਸੀ ਝਾੜੂ ਨੂੰ ਪਾਵਾਂਗੇ ਯਾਰ ਡਿੱਕੀ ਗਈਆਂ ਯਾਰ ਆਏਗਾ ਯਾਰ ਆਏ ਕੋ ਨਹੀਂ ਆਏ ਕੋ ਨਹੀਂ ਹਾਂ ਨਹੀਂ ਨਹੀਂ ਗਾਲ ਸੋਲਦਾ ਬਾਪੂ ਤੂੰ ਵੀ ਨਹੀਂ ਪਾਈਆਂ ਸਾਨੂੰ ਵੋਟਾਂ ਹਾਂ ਸੈਂਟਰ ਦਾ ਬੰਦਾ ਮੈਂ ਤਾਂ ਹਾਂ ਸੈਂਟਰ ਦਾ ਬੰਦਾ ਫਿਰ ਤੂੰ ਮੋਦੀ ਦਾ ਹੈ ਨਹੀਂ ਨਹੀਂ ਅੱਛਾ ਜਾਨ ਕੇ ਜੇ ਮੈਨੂੰ ਸਿੱਕੀ ਸਾਹਿਬ ਦੱਸਦੇ ਆ ਰਮਿਤ ਦੀ ਪਹਿਲੀ ਕਿੰਨੀ ਚੋ ਇਹ ਪਿੰਡ ਹੋਦਾ ਹੈ ਹਾਂ 70 ਉਦੋਂ ਲਈ ਹੈ ਤਾਂ 70 ਹੁਣੇ ਇਹ ਮੇਰੇ ਲੈਣੀ ਹੈ ਆ ਸਾਲ ਰਹਿ ਗਿਆ ਕਿ ਕਲੀ ਕਲੀਰ ਦੇ ਨਾਂ ਤੇ 70 ਇਹ ਲੈਣੀ ਹੈ 140 ਕਰਕੇ ਮੁੜ ਕੇ ਅਗਲੀ ਚ ਜਾਣਾ ਫਿਰ 70 ਹੋਰੇ ਚ ਲੈਣੇ ਨੇ ਲਈ ਚੱਲੋ 1000 ਰੁਪਿਆ ਬੀਬੀਆਂ ਨੇ 1000 ਰੁਪਇਆ ਭੁੱਲ ਗੀਆਂ ਬਾਦਲ ਦੇ ਵੇਲੇ 500 ਪੈਨਸ਼ਨ ਸੀ ਅਸੀਂ ਥੋੜੀ 1500 ਨਹੀਂ ਕੀਤੀ ਹੁਣ ਬੋਲਦੀਆਂ ਨਹੀਂ ਨਹੀਂ ਹੁਣ ਨਾ ਕੋੜੇ ਹੋ ਤਾਂ ਉਹ ਤਾਂ ਸਾਡਾ ਹੱਕ ਸੀਗਾ ਸਾਡਾ 1000 ਭੁੱਲ ਗੀਆਂ ਦਿੱਤਾ ਜਿਹੜਾ ਹੁਣ ਵੀ ਮਿਲਦਾ ਹੈ ਹੁਣ ਹੋਰੇ ਨਹੀਂ 48000 ਹੋ ਗਿਆ 1 ਸਾਲ ਦਾ 12000 4 ਸਾਲਾਂ ਦਾ 48000 ਆਖੀਰਲਾ ਸਾਲ ਰਹਿ ਗਿਆ ਸਾਡੀ ਸਰਕਾਰ ਆਉਣੀ ਬੱਸਾਂ ਦਾ ਕਿਰਾਇਆ ਤੁਹਾਡਾ ਮੁਫਤ ਕੀਤਾ ਨਹੀਂ ਕਾਂਗਰਸ ਨੇ ਨਾ ਨਾ ਹੁਣ ਨਹੀਂ ਬੋਲਦੀਆਂ ਆ ਆ ਬਾਬੇ ਵੀ ਰੋਸ ਕੇ ਕਹਿੰਦੇ ਯਾਰ ਮੇਰੀ ਘਰ ਆਈਦਾ ਕਿਰਾਇਆ ਮaaf ਕਰਦਾ ਇਹਨਾਂ ਕੰਜਰਾਂ ਨੇ ਸਾਡਾ ਕੀਤਾ ਨਹੀਂ ਅਸੀਂ ਤਾਂ ਨਹੀਂ ਪਾਉਂਦੇ ਤੁਸੀਂ ਲਾਲਚ ਚ ਆ ਗੀਆਂ ਤਾਂ ਨਹੀਂ ਪਾਈ ਇਹਨਾਂ ਨੇ ਤਾਂ ਨਹੀਂ ਪਾਈ ਅਸੀਂ ਤੁਹਾਡਾ ਕਿਰਾਇਆ ਮaaf ਕਰਦਾ ਅਜੇ ਤਾਂ ਦੋਵੇਂ ਪਾਸੇ ਰਗਰੇ ਬੋਲੋ ਪਹਿਲਾਂ ਪਹਿਲਾਂ ਬੰਦੇ ਦੇ ਮਗਰ ਘਰਾਂ ਦੀ ਚੜਦੀ ਸੀ ਵੀ ਬੱਸ ਦੇ ਵੀ ਉਹ ਚੱਲਿਆ ਹੁਣ ਇਹ ਵਿਚਾਰੇ ਇਹਨਾਂ ਨੂੰ ਪਤਾ ਹੀ ਚੈਨ ਤਾਂ 60 ਰੁਪਏ ਪਾ ਕੇ ਰਿਆ ਛੜਦਾ ਜਾਂਦਾ ਪਰ ਸਾਨੂੰ ਗਾਹਾਂ ਕੱਢਦੇ ਜਾਂਦੇ ਸੀ ਸਾਨੂੰ ਯਾਰ ਇਹਨਾਂ ਦੇ ਮਗਰ ਲਾਤਾ ਐਵੇਂ ਅੱਗੇ ਹੋਰੂ ਐ ਭਗਵਾਨ ਕਮਾਨ ਨੂੰ ਡੀਕਦੀਆਂ ਸੀ ਝਾੜੂ ਸਾਡੇ ਰਾਜ ਚ ਮਿਲਦੀ ਸੀ 30 ਕਿਲੋ ਗੰਮ ਹੁਣ 5 ਹੀ ਮਿਲਦੀ ਹੈ ਗੋਵਿੰਦਰ ਸਿੰਘ ਰਾਜਾ ਬੜਿੰਗਣਾ ਜੀ ਬੋਲਦੇ ਨਹੀਂ ਇਹ ਸਾਧ ਸੰਗਤ ਮੈਂ ਅੱਜ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਐ ਬਈ ਜਦੋਂ ਬਾਕੀ ਐਮਪੀ ਸਾਰੇ ਪਾਰਲੀਮੈਂਟ ਚ ਬੋਲਦੇ ਐ ਤਾਂ ਮੈਨੂੰ ਹੀ ਕਿਉਂ ਨਹੀਂ ਬੋਲਣ ਦਿੰਦੇ ਕਦੀ ਇਹ ਗੱਲ ਸੋਚੀ ਹੈ ਸਾਡੀ ਮਾਤਾ ਪਹਿਲਾਂ ਪਾਰਲੀਮੈਂਟ ਚ ਬੋਲਦੀ ਸੀ ਉਹਦੀਆਂ ਜਿੰਨੀਆਂ ਸਪੀਚਾਂ ਕਦੇ ਪਾਰਲੀਮੈਂਟ ਚ ਰਿਕਾਰਡ ਨਹੀਂ ਹੋਈਆਂ ਉਹ ਡਿਲੀਟ ਕਰਾ ਦਿੱਤੀਆਂ ਗਈਆਂ ਕਦੇ ਘਰੇ ਜਾ ਕੇ ਨਾ ਇਹ ਗੱਲ ਠੰਡੇ ਦਿਮਾਗ ਨਾਲ ਸੋਚਿਓ ਬਈ ਮੈਨੂੰ ਹੀ ਕਿਉਂ ਨਹੀਂ ਬੋਲਣ ਦਿੰਦੇ ਸਾਂਸੰਗਤ ਉਹਨਾਂ ਨੂੰ ਪਤਾ ਹੈ ਵੀ ਬਾਕੀ ਜਿੰਨੇ ਵੀ ਬੰਦੇ ਆ ਉਹਨਾਂ ਨੂੰ ਜੋ ਅਸੀਂ ਕਵਾਂਗੇ ਉਹਨਾਂ ਨੇ ਉਹੀ ਬੋਲਣਾ ਹੈ ਉਹ ਸਰਕਾਰ ਨਾਲ ਉਹਨਾਂ ਦੀ ਸਾਰਿਆਂ ਦਾ ਤਾਲਮੇਲ ਹੈ ਪਰ ਅਸੀਂ ਜਿਹੜੀ ਗੱਲ ਕਰਨੀ ਹੈ ਹੁਣ ਮੈਨੂੰ ਕਹਿੰਦੇ ਜੀ ਤੁਸੀਂ ਕੀ ਗੱਲ ਕਰਦੀਆਂ ਮੈਂ ਕਿਹਾ ਜੀ ਮੈਂ ਕਿਸਾਨੀ ਦੀ ਗੱਲ ਕਰਨੀ ਹੈ ਕਹਿੰਦੇ ਜੀ ਤੁਸੀਂ ਕਿਸਾਨਾਂ ਬਾਰੇ ਨਹੀਂ ਪਾਰਲੀਮੈਂਟ ਚ ਬੋਲ ਸਕਦੇ ਮੈਂ ਕਿਹਾ ਜੀ ਅਮਰਤਪਾਲ ਦੀ ਗੱਲ ਕਰਨੀ ਹੈ ਕਹਿੰਦੇ ਅਮਰਤਪਾਲ ਬਾਰੇ ਨਹੀਂ ਬੋਲ ਸਕਦੇ ਹੋਰ ਜਿੰਨੇ ਵੀ ਮੈਂ ਮੁੱਦੇ ਕਹੇ ਕਹਿੰਦੇ ਜੀ ਤੁਸੀਂ ਇਹ ਸੈਂਸਟਿਵ ਮੁੱਦੇ ਆ ਤੁਸੀਂ ਇਹਨਾਂ ਤੇ ਬੋਲ ਨਹੀਂ ਸਕਦੇ ਮੈਂ ਕਿਹਾ ਜੀ ਫਿਰ ਬੋਲੀਏ ਕੀ ਕਹਿੰਦੇ ਜੀ ਵੈਸੇ ਕੁਝ ਬੋਲ ਲਓ ਮੈਂ ਕਿਹਾ ਵੈਸੇ ਮੈਂ ਕੀ ਬੋਲਾਂ ਮੈਂ ਕਿਹਾ ਜੇ ਮੈਂ ਵੈਸੇ ਬੋਲਦਾ ਐ ਫਿਰ ਲੋਕਾਂ ਨੇ ਕਹਿਣਾ ਵੀ ਹੋਰ ਕੁਝ ਬੋਲ ਗਿਆ ਵੀ ਜਿਹੜੀ ਗੱਲ ਕਰਨੀ ਸੀ ਉਹ ਕੀਤੀ ਨਹੀਂ ਮੈਂ ਕਿਹਾ ਇਹਦੇ ਨਾਲੋਂ ਤਾਂ ਮੈਂ ਬੋਲਣਾ ਹੀ ਨਹੀਂ ਐ ਜਦੋਂ ਬੋਲੂਗਾ ਮੈਂ ਆਪਣੇ ਜਿਹੜੀ ਕੌਮ ਦੀ ਗੱਲ ਕਰੂੰਗਾ ਜਿਹੜੇ ਬੰਦੇ ਮੇਰੇ ਨਾਲ ਖੜੇ ਐ ਉਹਨਾਂ ਦੀ ਗੱਲ ਕਰੂੰਗਾ ਉਹਨਾਂ ਦੇ ਨਾਲ ਖੜੂੰਗਾ ਕਿਉਂਕਿ ਸਾਧ ਸੰਗਤ ਕਿਸਾਨੀ ਦੀ ਗੱਲ ਕਰਨਾ ਸਾਡਾ ਫਰਜ਼ ਹੈ ਕਿਸਾਨਾਂ ਦੇ ਨਾਲ ਖੜਨਾ ਔਰ ਹੋਰ ਵੀ ਜਿੰਨੀਆਂ ਵੀ ਅਮਰਤਪਾਲ ਬਾਰੇ ਗੱਲ ਕਰਨਾ ਸਾਡਾ ਫਰਜ਼ ਹੈ ਇਸ ਲਈ ਸਾਧ ਸੰਗਤ ਇਹ ਗੱਲ ਨਹੀਂ ਹੈ ਵੀ ਮੈਂ ਬੋਲਦਾ ਨਹੀਂ ਸਿਰਫ ਇੱਕ ਗੱਲ ਤੁਸੀਂ ਜਿਵੇਂ ਮੈਂ ਕਿਹਾ ਵੀ ਵਿਚਾਰਿਓ ਕਿਉਂਕਿ ਮੈਂ ਕਰਨੀ ਆ ਤੁਹਾਡੇ ਹੱਕ ਦੀ ਗੱਲ ਸਰਕਾਰ ਇਹ ਚਾਹੁੰਦੀ ਹੈ ਵੀ ਕੋਈ ਵੀ ਪੰਜਾਬੀਆਂ ਦੇ ਹੱਕ ਦੀ ਗੱਲ ਨਾ ਕਰੇ ਸਿੱਖਾਂ ਦੇ ਸਿੱਖਾਂ ਦੀ ਤਾਂ ਗੱਲ ਹੀ ਨਾ ਨਾ ਕਰੇ ਜਿਹੜੀ ਪਾਰਲੀ ਜਿਹੜੀ ਸਰਕਾਰਾਂ ਐ ਸਾਂਤ ਸੰਗਤ ਉਹ ਚਾਹੇ ਕਾਂਗਰਸ ਦੀ ਹੋਵੇ ਤੇ ਚਾਹੇ ਭਾਜਪਾ ਦੀ ਹੋਵੇ ਮੰਨ ਨੀਤ ਨਾ ਦੀ ਦੋਹਾਂ ਦੀ ਕੋਈ ਹੈ ਬੇਸ਼ੱਕ ਅੱਜ ਭਾਜਪਾ ਸਰਕਾਰ ਹੈ ਕਾਂਗਰਸ ਮਿੱਠੀ ਹੋ ਕੇ ਆਉਂਦੀ ਹੈ ਜੀ ਬਹੁਤ ਕੁਝ ਹੈ ਹੈਨਾ ਵੀ ਤੱਕਾ ਹੈ ਪਰ ਜਦੋਂ ਕਾਂਗਰਸ ਦੀ ਸਰਕਾਰ ਰਹੀ ਹੈ ਤੱਕਾ ਹੀ ਨੇ ਵੀ ਬਰਾਬਰੀ ਕੀਤਾ ਸਿੱਖਾਂ ਨਾਲ ਇਹਨਾਂ ਕੋਈ ਘਟ ਨਹੀਂ ਗਜਾਰੀ ਇਸ ਲਈ ਸਮਝਣ ਦੀ ਲੋੜ ਹੈ ਆਪਣੇ ਨੂੰ ਪਛਾਣੋ ਆਪਣੇ ਨੂੰ ਪਛਾਣਨ ਦੀ ਲੋੜ ਹੈ ਅਮਰਤਪਾਲ ਨੂੰ ਪਛਾਣੋ ਇਹ ਜਿੱਤ ਹੈ ਜਿਹੜੀ ਸਾਧ ਸੰਗਤ ਤੇ ਅਮਰਤਪਾਲ ਦੀ ਜਿੱਤ ਹੈ ਇਹ ਕਿਸੇ ਹੋਰ ਜਣੇ ਦੀ ਜਿੱਤ ਨਹੀਂ ਹੈ ਇਹ ਯਾਦ ਰੱਖ ਲਿਓ ਮੇਰੀ ਗੱਲ ਨੂੰ ਬੱਲੇ ਬੰਨ ਲਓ ਭਾਈ ਤੁਸੀਂ ਅਮਰਤਪਾਲ ਦਾ ਸਾਥ ਦੇਣਾ ਹੈ ਜਿਵੇਂ ਤੁਸੀਂ ਪਹਿਲਾਂ ਵੋਟਾਂ 'ਚ ਦਿੱਤਾ ਹੈ ਓਵੇਂ ਤੁਸੀਂ ਹੁਣ ਅਮਰਤਪਾਲ ਦਾ ਸਾਥ ਦੇ ਕੇ ਤੇ ਭਾਈ ਮਨਦੀਪ ਸਿੰਘ ਨੂੰ ਜਿਤਾਉਣਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ 27 'ਚ ਸਰਕਾਰ ਦਾ ਮੁੱਢ ਬੰਦਣਾ ਹੈ ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਜਿਹੜੀ ਮੈਂ ਇਹ ਗੱਲ ਕਹੀ ਹੈ ਸਾਥ ਦੇਣ ਦੀ ਬਈ ਤੁਸੀਂ ਇਸ ਗੱਲ ਤੇ ਜ਼ਰੂਰ ਵਿਚਾਰ ਕਰਿਓ ਸਾਥ ਦਿਓ ਭਾਈ ਅਮਰਿਤਪਾਲ ਦਾ ਸਾਥ ਦਿਓ ਤੁਹਾਡੀ ਕੌਮ ਦੀ ਸਾਹ ਸੰਗਤ ਅੱਜ ਤੱਕ ਕਿਸੇ ਨਾ ਕਿਸੇ ਪੰਜਾਬ ਦੇ ਲੀਡਰ ਨੇ ਜਿਨੇ ਅਮਰਿਤਪਾਲ ਨੇ ਨਸ਼ੇ ਛਡਵਾਏ ਆ ਬੰਦਿਆਂ ਦੇ ਕਿਸੇ ਨੇ ਛਡਵਾਏ ਆ ਕਿਉਂਕਿ ਜਿਹੜੀਆਂ ਗੱਲਾਂ ਅਸੀਂ ਕਰਦੇ ਆ ਅਮਰਿਤਪਾਲ ਕਰਦਾ ਹੈ ਉਹੀ ਗੱਲਾਂ ਹੈ ਸਰਕਾਰ ਉਹੀ ਨਹੀਂ ਚਾਹੁੰਦੀ ਵੀ ਕੋਈ ਗੱਲਾਂ ਕਰੇ ਕੀ ਗੱਲ ਸਾਂਤ ਸੰਗਤ ਸੈਕਟਰ ਗਵਰਨਮੈਂਟ ਨੂੰ ਪਤਾ ਨਹੀਂ ਵੀ ਨਸ਼ਾ ਕਿੱਥੋਂ ਆਉਂਦਾ ਹੈ ਕੀ ਤੁਸੀਂ ਕੀ ਸੋਚਦੇ ਹੋ ਵੀ ਬੰਦ ਨਹੀਂ ਹੋ ਸਕਦਾ ਸਾਰਾ ਕੁਝ ਹੋ ਸਕਦਾ ਪਰ ਜੇ ਨਸ਼ਿਆਂ ਚੋਂ ਪੰਜਾਬ ਦੀ ਜਵਾਨੀ ਨਿਕਲ ਗਈ ਤਾਂ ਆਪਣੇ ਹੱਕਾਂ ਦੀ ਗੱਲ ਕਰੂਗੀ ਇਹਨਾਂ ਨੂੰ ਨਸ਼ਿਆਂ 'ਚ ਹੀ ਗਲਤਾਨ ਰਹਿਣ ਦੋ ਇਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਕਦ ਚਿਪ ਗਿਆ ਸੂਰਜ ਤੇ ਕਦ ਚੜ ਗਿਆ ਇਸ ਲਈ ਮੈਂ ਤੁਹਾਡੇ ਸਾਰੇ ਅੱਗੇ ਬੇਨਤੀ ਕਰਦਾ ਵੀ ਭਾਈ ਅਮਰਿਤਪਾਲ ਦਾ ਸਾਥ ਦਿਓ ਤੇ ਆਪਾਂ ਭਾਈ ਮਨਦੀਪ ਸਿੰਘ ਨੂੰ ਬਾਲਟੀ ਤੇ ਮੋਰਾ ਲਾ ਕੇ ਜਿਤਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ